ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰੇਟ ਨੇ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 12 ਸਤੰਬਰ 2024 ਨੂੰ ਅੰਮ੍ਰਿਤ ਵਿਹਾਰ ਦੀ ਰਹਿਣ ਵਾਲੀ ਕੰਚਨ ਨੇ ਸ਼ਿਕਾਇਤ ਦਿੱਤੀ ਸੀ ਕਿ ਉਸਦੇ ਘਰ ਦੇ ਵਿੱਚ ਚੋਰੀ ਹੋਈ ਹੈ। ਉਸ ਦਾ ਕਹਿਣਾ ਇਹ ਸੀ ਕਿ ਉਹ ਕਿਸੇ ਕੰਮ ਦੇ ਲਈ ਘਰੋਂ ਬਾਹਰ ਗਈ ਸੀ, ਤਾਂ ਮਗਰੋਂ ਦੀ ਜਦੋਂ ਉਹ ਵਾਪਸ ਘਰੇ ਪਰਤੀ ਤਾਂ ਉਸਦੇ ਘਰ ਦੀ ਲੌਬੀ ਦਾ ਦਰਵਾਜ਼ਾ ਜਿਹੜਾ ਹੈ ਟੁੱਟਾ ਪਿਆ ਸੀ ਤੇ ਇਸ ਦੇ ਨਾਲ ਹੀ ਉਸਦੇ ਘਰ ਦੇ ਅੰਦਰ ਅਲਮਾਰੀਆਂ ਦੇ ਲੌਕ ਵੀ ਟੁੱਟੇ ਹੋਏ ਸੀ ਤੇ ਵਿੱਚੋਂ ਦੀ ਕੀਮਤੀ ਸਮਾਨ ਵੀ ਗਾਇਬ ਸੀ, ਜਿਸ ਦੇ ਵਿੱਚ 60,000 ਤੱਕ ਦੀ ਨਗਦ ਰਾਸ਼ੀ ਦੇ ਨਾਲ ਸੋਨਾ ਚਾਂਦੀ ਦੇ ਜ਼ੇਵਰ ਸੀ। ਪੁਲਿਸ ਨੇ ਮੌਕੇ ਦੇ ਉੱਤੇ ਮੁਕੱਦਮਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਇਹ ਹੈ ਕਿ ਜੋ ਵਿਅਕਤੀ ਫੜੇ ਗਏ ਨੇ, ਉਹਨਾਂ ਵਿੱਚੋਂ ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈ ਤੇ ਦੂਸਰੇ ਦਾ ਨਾਮ ਜਗਬੀਰ ਸਿੰਘ ਹੈ। ਇਹਨਾਂ ਦੋਵਾਂ ਦੇ ਉੱਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਕੋਲੋਂ 10,000 ਰੁਪਏ ਤੱਕ ਦੀ ਨਗਦ ਰਾਸ਼ੀ ਦੇ ਨਾਲ ਇੱਕ ਗੱਡੀ ਤੇ ਦੋ ਟੋਪਸ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ।
ਜੀ, ਇੱਕ ਕੰਪਲੇਂਟ ਵੱਲੋਂ ਸ਼੍ਰੀਮਤੀ ਕੰਚਨ ਪਤਨੀ ਪ੍ਰੇਮ ਕੁਮਾਰ, ਵਾਸੀ ਅੰਮ੍ਰਿਤ ਵਿਹਾਰ ਜਲੰਧਰ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀਗੀ ਕਿ 10/9/2024 ਨੂੰ ਉਹਨਾਂ ਦੇ ਘਰ ਇੱਕ ਚੋਰੀ ਹੋਈ ਸੀਗੀ, ਜਿਸ ਦੇ ਉੱਪਰ ਕਾਰਵਾਈ ਕਰਦੇ ਹੋਏ ਡਿਵੀਜ਼ਨ ਨੰਬਰ 1 ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਜੀ, ਇਹਦੇ ਵਿੱਚ ਸਾਨੂੰ ਦੋ ਦੋਸ਼ੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਪਾਸੋਂ ਆਪਾਂ ਦੋ ਜੋੜੇ ਟੋਪਸ ਸੋਨਾ, 10,000 ਰੁਪਏ ਨਕਦੀ ਅਤੇ ਵਾਰਦਾਤ ਵਿੱਚ ਵਰਤੀ ਹੋਈ ਇੱਕ XUV ਗੱਡੀ ਬਰਾਮਦ ਕੀਤੀ ਹੈ।
ਸਰ, ਦੋਸ਼ੀਆਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਜੀ, ਇਹਦੇ ਵਿੱਚ ਦੋ ਦੋਸ਼ੀ ਹੈਗੇ ਆ। ਇੱਕ ਸੁਰਿੰਦਰ ਸਿੰਘ ਉਰਫ ਸੂਰਜ, ਇਹ ਕਪੂਰਥਲੇ ਦਾ ਰਹਿਣ ਵਾਲਾ ਹੈਗਾ ਆ। ਇਹਦੇ ਵਿਰੁੱਧ ਟੋਟਲ 6 ਮੁਕੱਦਮੇ ਕਪੂਰਥਲੇ ਦੇ ਵਿੱਚ ਹੀ ਦਰਜ ਹੈਗੇ ਆ ਅਤੇ ਦੂਸਰਾ ਜਿਹੜਾ ਦੋਸ਼ੀ ਹੈਗਾ ਜਗਬੀਰ ਸਿੰਘ ਉਰਫ ਜੱਗਾ, ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਆ, ਇਹਦੇ ਵਿਰੁੱਧ ਵੀ ਦੋ ਤਿੰਨ ਮੁਕੱਦਮੇ ਜਿਹੜੇ ਹੈਗੇ ਦਰਜ ਹੈਗੇ ਆ।
ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰੇਟ ਨੇ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 12 ਸਤੰਬਰ 2024 ਨੂੰ ਅੰਮ੍ਰਿਤ ਵਿਹਾਰ ਦੀ ਰਹਿਣ ਵਾਲੀ ਕੰਚਨ ਨੇ ਸ਼ਿਕਾਇਤ ਦਿੱਤੀ ਸੀ ਕਿ ਉਸਦੇ ਘਰ ਦੇ ਵਿੱਚ ਚੋਰੀ ਹੋਈ ਹੈ। ਉਸ ਦਾ ਕਹਿਣਾ ਇਹ ਸੀ ਕਿ ਉਹ ਕਿਸੇ ਕੰਮ ਦੇ ਲਈ ਘਰੋਂ ਬਾਹਰ ਗਈ ਸੀ, ਤਾਂ ਮਗਰੋਂ ਦੀ ਜਦੋਂ ਉਹ ਵਾਪਸ ਘਰੇ ਪਰਤੀ ਤਾਂ ਉਸਦੇ ਘਰ ਦੀ ਲੌਬੀ ਦਾ ਦਰਵਾਜ਼ਾ ਜਿਹੜਾ ਹੈ ਟੁੱਟਾ ਪਿਆ ਸੀ ਤੇ ਇਸ ਦੇ ਨਾਲ ਹੀ ਉਸਦੇ ਘਰ ਦੇ ਅੰਦਰ ਅਲਮਾਰੀਆਂ ਦੇ ਲੌਕ ਵੀ ਟੁੱਟੇ ਹੋਏ ਸੀ ਤੇ ਵਿੱਚੋਂ ਦੀ ਕੀਮਤੀ ਸਮਾਨ ਵੀ ਗਾਇਬ ਸੀ, ਜਿਸ ਦੇ ਵਿੱਚ 60,000 ਤੱਕ ਦੀ ਨਗਦ ਰਾਸ਼ੀ ਦੇ ਨਾਲ ਸੋਨਾ ਚਾਂਦੀ ਦੇ ਜ਼ੇਵਰ ਸੀ। ਪੁਲਿਸ ਨੇ ਮੌਕੇ ਦੇ ਉੱਤੇ ਮੁਕੱਦਮਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਇਹ ਹੈ ਕਿ ਜੋ ਵਿਅਕਤੀ ਫੜੇ ਗਏ ਨੇ, ਉਹਨਾਂ ਵਿੱਚੋਂ ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈ ਤੇ ਦੂਸਰੇ ਦਾ ਨਾਮ ਜਗਬੀਰ ਸਿੰਘ ਹੈ। ਇਹਨਾਂ ਦੋਵਾਂ ਦੇ ਉੱਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਕੋਲੋਂ 10,000 ਰੁਪਏ ਤੱਕ ਦੀ ਨਗਦ ਰਾਸ਼ੀ ਦੇ ਨਾਲ ਇੱਕ ਗੱਡੀ ਤੇ ਦੋ ਟੋਪਸ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ।
ਜੀ, ਇੱਕ ਕੰਪਲੇਂਟ ਵੱਲੋਂ ਸ਼੍ਰੀਮਤੀ ਕੰਚਨ ਪਤਨੀ ਪ੍ਰੇਮ ਕੁਮਾਰ ਵਾਸੀ ਅੰਮ੍ਰਿਤ ਵਿਹਾਰ ਜਲੰਧਰ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀਗੀ ਕਿ 10/9/2024 ਨੂੰ ਉਹਨਾਂ ਦੇ ਘਰ ਇੱਕ ਚੋਰੀ ਹੋਈ ਸੀਗੀ, ਜਿਸ ਦੇ ਉੱਪਰ ਕਾਰਵਾਈ ਕਰਦੇ ਹੋਏ ਡਿਵੀਜ਼ਨ ਨੰਬਰ 1 ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਜੀ, ਇਹਦੇ ਵਿੱਚ ਸਾਨੂੰ ਦੋ ਦੋਸ਼ੀਆਂ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਪਾਸੋਂ ਆਪਾਂ ਦੋ ਜੋੜੇ ਟੋਪਸ ਸੋਨਾ, 10,000 ਰੁਪਏ ਨਕਦੀ ਅਤੇ ਵਾਰਦਾਤ ਵਿੱਚ ਵਰਤੀ ਹੋਈ ਇੱਕ XUV ਗੱਡੀ ਬਰਾਮਦ ਕੀਤੀ ਹੈ।
ਸਰ, ਦੋਸ਼ੀਆਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਜੀ, ਇਹਦੇ ਵਿੱਚ ਦੋ ਦੋਸ਼ੀ ਹੈਗੇ ਆ। ਇੱਕ ਸੁਰਿੰਦਰ ਸਿੰਘ ਉਰਫ ਸੂਰਜ, ਇਹ ਕਪੂਰਥਲੇ ਦਾ ਰਹਿਣ ਵਾਲਾ ਹੈਗਾ ਆ। ਇਹਦੇ ਵਿਰੁੱਧ ਟੋਟਲ 6 ਮੁਕੱਦਮੇ ਕਪੂਰਥਲੇ ਦੇ ਵਿੱਚ ਹੀ ਦਰਜ ਹੈਗੇ ਆ ਅਤੇ ਦੂਸਰਾ ਜਿਹੜਾ ਦੋਸ਼ੀ ਹੈਗਾ ਜਗਬੀਰ ਸਿੰਘ ਉਰਫ ਜੱਗਾ, ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਆ, ਇਹਦੇ ਵਿਰੁੱਧ ਵੀ ਦੋ ਤਿੰਨ ਮੁਕੱਦਮੇ ਜਿਹੜੇ ਹੈਗੇ ਦਰਜ ਹੈਗੇ ਆ।